ਹਾਂਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਬੇਸਣ, ਸੂਜੀ ਤੇ ਖੋਏ ਦੀ ਬਰਫੀ। ਉਹਦੇ ਲਈ ਅਸੀਂ ਲਿਆ ਬੇਸਣ, ਇੱਕ ਕਿਲੋ ਅਸੀਂ ਬੇਸਣ ਲਿਆ, ਪਾਈਆ ਅਸੀਂ ਸੂਜੀ ਲਈ ਹੈ ਔਰ ਅੱਧਾ ਕਿਲੋ ਅਸੀਂ ਖੋਆ ਲਿਆ। ਸਭ ਤੋਂ ਪਹਿਲਾਂ ਆਪਾਂ ਸੂਜੀ ਨੂੰ ਭੁੰਨ ਲੈਣਾ ਥੋੜ੍ਹਾ ਜਿਹਾ, ਦਸ ਕੁ ਮਿੰਟ ਲੱਗਣਗੇ ਇਹਨਾਂ ਨੂੰ ਭੁੰਨਣ ਨੂੰ। ਜਦ ਇਹਨਾਂ ਦਾ ਰੰਗ ਚੇਂਜ ਹੋ ਗਿਆ, ਥੋੜ੍ਹਾ ਰੰਗ ਬਦਲਣ ਲੱਗ ਗਈ, ਉਹ ਤੋਂ ਬਾਅਦ ਆਪਾਂ ਇਹਨੂੰ ਕਿਸੇ ਨਾ ਕਿਸੇ ਬਾਉਲ 'ਚ ਕੱਢ ਲੈਣਾ ਵਾ। ਪਹਿਲਾਂ ਆਪਾਂ ਸੂਜੀ ਭੁੰਨ ਲੈਂਦੇ ਹਾਂ। ਹੁਣ ਤੁਸੀਂ ਦੇਖੋਗੇ ਕਿ ਸੂਜੀ ਦਾ ਰੰਗ ਚੇਂਜ ਹੋ ਗਿਆ। ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਭੁੰਨਿਆ ਵਾ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਸੂਜੀ ਨੂੰ। ਹੁਣ ਤੁਸੀਂ ਦੇਖੋਗੇ ਕਿ ਆਪਣੀ ਸੂਜੀ ਭੁੰਨ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਸੂਜੀ ਦੇ ਭੁੰਨਣ ਤੋਂ ਬਾਅਦ ਹੁਣ ਅਸੀਂ ਪਾਉਣ ਲੱਗੇ ਹਾਂ ਬੇਸਣ। ਆਪਾਂ ਇੱਥੇ ਇੱਕ ਕਿਲੋ ਬੇਸਣ ਲਿਆ ਵਾ। ਜਿਵੇਂ ਆਪਾਂ ਸੂਜੀ ਨੂੰ ਭੁੰਨਿਆ, ਉੱਦਾਂ ਹੀ ਹੁਣ ਆਪਾਂ ਬੇਸਣ ਨੂੰ ਵੀ ਰੋਸਟ ਕਰ ਲਵਾਂਗੇ। ਇਹਨੂੰ ਦਸ ਮਿੰਟ ਲੱਗਣਗੇ। ਹਾਂਜੀ, ਹੁਣ ਤੁਸੀਂ ਦੇਖੋਗੇ ਕਿ ਬੇਸਣ ਦਾ ਰੰਗ ਚੇਂਜ ਹੋ ਗਿਆ ਹੈ। ਘੱਟੋ ਘੱਟ ਦਸ ਮਿੰਟ ਤਾਂ ਬਾਰਾਂ ਮਿੰਟ, ਦਸ ਤੋਂ ਬਾਰਾਂ ਮਿੰਟ ਇਹਨੂੰ ਰੋਸਟ ਕਰਨ ਨੂੰ ਲੱਗੇ ਨੇ। ਹੁਣ ਆਪਾਂ ਇਹ ਭੁੰਨਿਆ ਹੋਇਆ ਬੇਸਣ ਕਿਸੇ ਬਰਤਨ ਦੇ ਵਿੱਚ ਕੱਢ ਲਵਾਂਗੇ। ਆਪਣਾ ਹੁਣ ਬੇਸਣ ਤੇ ਸੂਜੀ ਭੁੰਨ ਕੇ ਤਿਆਰ ਹੋ ਚੁੱਕੇ ਨੇ। ਹੁਣ ਆਪਾਂ ਘਿਓ ਪਾਉਣ ਲੱਗੇ ਹਾਂ, ਦੇਸੀ ਘਿਓ।
ਹੁਣ ਆਪਣਾ ਘਿਓ ਗਰਮ ਹੋ ਚੁੱਕਿਆ ਤੇ ਆਪਾਂ ਬਾਅਦ ਵਿੱਚ ਇਹਦੇ 'ਚ ਖੋਆ ਵੀ ਪਾਉਣਾ, ਇਸ ਕਰਕੇ ਆਪਾਂ ਘਿਓ ਘੱਟ ਹੀ ਰੱਖਿਆ ਵਾ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਜਿਹੜਾ ਆਪਾਂ ਭੁੰਨਿਆ ਹੋਇਆ ਬੇਸਣ ਹੈ, ਹੁਣ ਆਪਾਂ ਇਹਦੇ 'ਚ ਪਾਉਣ ਲੱਗੇ ਹਾਂ। ਅਗਰ ਤੁਸੀਂ ਖੋਇਆ ਨਹੀਂ ਪਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਘਿਓ ਦੀ ਜਿਹੜੀ ਕੁਆਂਟਿਟੀ ਆ ਥੋੜ੍ਹੀ ਜ਼ਿਆਦਾ ਪਾ ਸਕਦੇ ਹੋ। ਇਹਦੇ 'ਚ ਸੂਜੀ ਜਿਹੜੀ ਭੁੰਨ ਕੇ ਰੱਖੀ ਹੋਈ ਸੀਗੀ, ਆਪਾਂ ਹੁਣ ਇਹਦੇ 'ਚ ਮਿਲਾ ਲੈਣੀ ਆ। ਤੁਸੀਂ ਦੇਖੋਗੇ ਕਿ ਬੇਸਣ ਤੇ ਸੂਜੀ ਚੰਗੀ ਤਰ੍ਹਾਂ ਘਿਓ ਦੇ ਵਿੱਚ ਮਿਕਸ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਸ਼ੂਗਰ। ਹਾਂਜੀ, ਹੁਣ ਤੁਸੀਂ ਦੇਖੋਗੇ ਕਿ ਆਪਾਂ ਸ਼ੂਗਰ ਨੂੰ ਵੀ ਚੰਗੀ ਤਰ੍ਹਾਂ ਇਹਦੇ 'ਚ ਮਿਕਸ ਕਰ ਲਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਖਸਖਸ। ਅਸੀਂ ਅੱਧੀ ਕਟੋਰੀ ਲਈ ਹੈ ਇਹਦੀ ਖਸਖਸ ਦੀ, ਪਾਈਆ ਤੋਂ ਵੀ ਬਹੁਤ ਘੱਟ। ਇਹ ਚੰਗੀ ਤਰ੍ਹਾਂ ਇਹਦੇ 'ਚ ਮਿਕਸ ਕਰ ਲੈਣੀ ਆ। ਹਾਂਜੀ, ਤੁਸੀਂ ਦੇਖੋਗੇ ਕਿ ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਵਾ ਸਾਰਾ ਮਟੀਰੀਅਲ ਜਿਹੜਾ ਆਪਾਂ ਪਾਇਆ। ਅਸੀਂ ਥੋੜ੍ਹਾ ਜਿਹਾ ਹੁਣ ਆਪਾਂ ਇਹਦੇ ਵਿੱਚ ਮਗਜ਼ ਐਡ ਜ਼ਰੂਰ ਕਰਾਂਗੇ, ਥੋੜ੍ਹੇ ਜਿਹੇ ਵਾਟਰਮੈਲਨ ਸੀਡਸ, ਉਹ ਆਪਾਂ ਥੋੜ੍ਹੇ ਜਿਹੇ ਇਹਦੇ 'ਚ ਥੋੜ੍ਹੀ ਜਿਹੀ ਕੁਆਂਟਿਟੀ 'ਚ ਪਾਵਾਂਗੇ। ਹਾਂਜੀ, ਆਪਾਂ ਐਵੇਂ ਹੀ ਪਲੇਟ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਕੱਢ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦਾ ਪੇਸਟ ਬਣਾ ਲਿਆ ਬਰਫੀ ਵਾਲਾ। ਤੁਸੀਂ ਅਗਰ ਹੋਰ ਕਿਸੇ ਡਰਾਈ ਫਰੂਟ ਦੇ ਨਾਲ ਅਗਰ ਇਹਨੂੰ ਸਜਾਉਣਾ ਚਾਹੁੰਦੇ ਹੋ ਬਰਫੀ ਨੂੰ, ਤਾਂ ਉਹ ਸਜਾ ਸਕਦੇ ਹੋ। ਹੁਣ ਆਪਾਂ ਇਹਨੂੰ ਦਸ ਮਿੰਟ ਲਈ ਰੱਖ ਦੇਵਾਂਗੇ, ਫਰਿੱਜ ਦੇ ਵਿੱਚ ਰੱਖ ਦੇਣਾ ਦਸ ਕੁ ਮਿੰਟ ਲਈ।
ਹਾਂਜੀ, ਸਾਡੀ ਹੋਮਮੇਡ ਬੇਸਣ, ਸੂਜੀ ਤੇ ਖੋਏ ਦੀ ਬਰਫੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਇਦਾਂ ਹੀ ਘਰੇ ਸਿੰਪਲ ਤਰੀਕੇ ਨਾਲ ਬਰਫੀ ਬਣਾ ਸਕਦੇ ਹੋ। ਹੋਪ ਸੋ ਤੁਹਾਨੂੰ ਅੱਜ ਦੀ ਸਾਡੀ ਰੈਸਪੀ ਹੈ ਜਿਹੜੀ ਉਹ ਪਸੰਦ ਆਈ ਹੋਵੇਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਔਰ ਸਾਡੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।